Bhana Sidhu ਦੇ ਹੱਕ ਦੇ ਵਿੱਚ ਪ੍ਰਸ਼ਾਸਨ ਨਾਲ ਕੀਤੀਆਂ ਜਾਣ ਵਾਲੀਆਂ ਮੀਟਿੰਗਜ਼ ਬੇਸਿੱਟਾ ਰਹੀਆਂ ਨੇ, ਪਰ ਹੁਣ ਲੰਘੇ ਦਿਨ ਜਿਹੜਾ ਧੂਰੀ ਪ੍ਰਦਰਸ਼ਨ ਹੋਇਆ, ਉਸ ਦੇ ਵਿੱਚ ਜੋ ਕੁਝ ਹੋਇਆ, ਉਸ ਤੋਂ ਬਾਅਦ ਲੱਖਾ ਸਿਧਾਣਾ ਨੇ ਇਹ ਐਲਾਨ ਕਰ ਦਿੱਤਾ ਆ ਕਿ ਹੁਣ ਤਿੰਨ ਫਰਵਰੀ ਨੂੰ ਸੀਐਮ ਭਗਵੰਤ ਮਾਨ ਦਾ ਘਰ, ਉਸ ਦਾ ਘਿਰਾਅ ਕੀਤਾ ਜਾਵੇਗਾ। ਧਰਨਾ ਲਗਾਉਣ ਦੀ ਤਿਆਰੀ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਦੇ ਬਾਹਰ ਕਰ ਦਿੱਤੀ ਗਈ ਹੈ ਔਰ ਇਸ ਮਾਮਲੇ ਦੇ ਵਿੱਚ ਹੁੰਗਾਰਾ ਭਰ ਦਿੱਤਾ ਕਿਸਾਨ ਜਥੇਬੰਦੀਆਂ ਨੇ। ਗੱਲ ਕਰੀਏ ਰੁਲਦੂ ਸਿੰਘ ਮਾਨਸਾ ਨੇ, ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜਦ ਤੱਕ bhana sidhu ਬਾਹਰ ਨਹੀਂ ਆਵੇਗਾ, ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ, ਉਦੋਂ ਤੱਕ ਕਿਸਾਨ ਡਟੇ ਰਹਿਣਗੇ। ਸਾਫ਼ ਤੌਰ ਤੇ ਕਿਹਾ ਆ ਕਿ bhana sidhu ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਬਗੈਰ ਕਿਸੇ ਹੋਰ ਕਾਰਵਾਈ ਦੇ bhana sidhu ਨੂੰ ਜੇਲ੍ਹ ਤੋਂ ਬਾਹਰ ਕੱਢਾਂਗੇ, ਕੱਢ ਕੇ ਲਿਆਵਾਂਗੇ ਔਰ ਜਦ ਤੱਕ ਇਸ ਤਰ੍ਹਾਂ ਨਹੀਂ ਹੋਵੇਗਾ ਉਦੋਂ ਤੱਕ ਇਹ ਲੜਾਈ ਜਾਰੀ ਰਹੇਗੀ। ਸਾਫ਼ ਤੌਰ ਦੇ ਉੱਤੇ ਲੱਖਾ ਸਿਧਾਣਾ ਨੇ ਵੀ ਇਹ ਕਹਿ ਦਿੱਤਾ ਆ ਕਿ ਸੀਐਮ ਭਗਵੰਤ ਮਾਨ ਦਾ ਘਰ ਘੇਰਿਆ ਜਾਵੇਗਾ। ਦੱਸ ਦਈਏ ਕਿ ਲੰਘੇ ਦਿਨ ਧੂਰੀ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ, ਰੇਲ ਜਾਮ ਕੀਤੀ ਗਈ, ਜਦਕਿ ਉੱਥੇ ਪ੍ਰਦਰਸ਼ਨ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਅਤੇ ਉਹਨਾਂ ਦੇ ਪੋਤਰੇ ਨੂੰ ਡਿਟੇਨ ਕਰ ਲਿਆ ਜਾਂਦਾ। ਸਿਮਰਨਜੀਤ ਸਿੰਘ ਮਾਨ ਨੂੰ ਤਾਂ ਹਾਊਸ ਅਰੈਸਟ ਕਰ ਲਿਆ ਜਾਂਦਾ, ਜਦਕਿ ਉਹਨਾਂ ਦੇ ਪੋਤਰੇ ਨੂੰ ਡਿਟੇਨ ਕਰ ਲਿਆ ਜਾਂਦਾ ਜਿਹੜਾ ਕਿ ਪ੍ਰਦਰਸ਼ਨ ਦੇ ਵਿੱਚ ਜਾ ਰਿਹਾ ਹੁੰਦਾ। ਜਦਕਿ ਦੂਜੇ ਪਾਸੇ ਪੱਤਰਕਾਰਾਂ ਨੇ ਇਹ ਵੀ ਇਲਜ਼ਾਮ ਲਾਏ ਨੇ ਕਿ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ, ਉਹਨਾਂ ਨੂੰ ਡਿਟੇਨ ਕੀਤਾ ਗਿਆ ਹੈ ਔਰ ਉਹਨਾਂ ਦੇ ਕੈਮਰੇ ਖੋਹੇ ਗਏ ਨੇ। ਇੱਥੋਂ ਤੱਕ ਦੱਸ ਦਿੰਦੇ ਹਾਂ ਕਿ ਪ੍ਰਦਰਸ਼ਨ ਵਾਲੀ ਥਾਂ ਤੱਕ ਪੁਲਿਸ ਵੱਲੋਂ ਬੈਰੀਗੇਟਿੰਗ ਕਰ ਦਿੱਤੀ ਗਈ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਜਿੱਥੇ ਧੂਰੀ ਦਾ ਇਹ ਧਰਨਾ ਤਾਂ ਵੀ ਲਗਾਇਆ ਗਿਆ, ਧੂਰੀ ਦੇ ਵਿੱਚ ਤਾਂ ਵੀ ਪ੍ਰਦਰਸ਼ਨ ਕੀਤਾ ਗਿਆ, ਇਕੱਠ ਕੀਤਾ ਗਿਆ, ਉੱਥੇ ਹੀ ਦੂਜੇ ਪਾਸੇ ਹੁਣ ਤਿੰਨ ਤਰੀਕ ਦਾ ਐਲਾਨ ਕਰ ਦਿੱਤਾ ਹੈ। ਲੱਖਾ ਸਿਧਾਣਾ ਦੇ ਵੱਲੋਂ ਤਿੰਨ ਤਰੀਕ ਦਾ ਐਲਾਨ ਕੀਤਾ ਗਿਆ ਕਿ ਤਿੰਨ ਤਰੀਕ ਨੂੰ ਭਾਨੇ ਸਿੱਧੂ ਦੀ ਹਮਾਇਤ ਦੇ ਵਿੱਚ, ਉਸ ਦੇ ਹੱਕ ਦੇ ਵਿੱਚ ਹੁਣ ਸੀਐਮ ਭਗਵੰਤ ਮਾਨ ਦਾ ਘਰ ਘੇਰਿਆ ਜਾਵੇਗਾ। ਔਰ ਲੱਖਾ ਸਿਧਾਣਾ ਦੇ ਇਸ ਐਲਾਨ ਦੇ ਨਾਲ ਹੁਣ ਕਿਸਾਨ ਜਥੇਬੰਦੀਆਂ ਵੀ ਆ ਗਈਆਂ। ਰੁਲਦੂ ਸਿੰਘ ਮਾਨਸਾ, ਉਹਨਾਂ ਨੇ ਵੀ ਐਲਾਨ ਕਰ ਦਿੱਤਾ ਆ ਕਿ ਕਿਸਾਨ ਉਦੋਂ ਤੱਕ ਨਹੀਂ ਉੱਠਣਗੇ ਜਦ ਤੱਕ bhana sidhu ਨੂੰ ਜੇਲ੍ਹ ਤੋਂ ਬਾਹਰ ਨਹੀਂ ਲਿਆਂਦਾ ਜਾਂਦਾ, ਯਾਨੀ ਕਿ bhana sidhu ਨੂੰ ਜੇਲ੍ਹ ਤੋਂ ਬਾਹਰ ਕਰਕੇ ਹੀ ਇਹ ਪ੍ਰਦਰਸ਼ਨ ਜਿਹੜਾ, ਇਹ ਸੰਘਰਸ਼ ਜਿਹੜਾ ਉਹ ਟੁੱਟੇਗਾ। ਆਪਣੇ ਬਿਆਨਾਂ ਦੇ ਵਿੱਚ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਮੀਟਿੰਗ ਕੱਲ ਵੀ ਕੀਤੀ ਗਈ ਸੀ, ਕੱਲ ਵੀ ਮੇਰਾ ਖਿਆਲ ਦੋ ਢਾਈ ਘੰਟੇ ਮੀਟਿੰਗ ਚੱਲੀ ਹੈਗੀ ਤੇ ਅੱਜ ਤਾਂ ਗਿਆਰਾਂ ਵਜੇ ਦਾ ਸਮਾਂ ਦਿੱਤਾ, ਮੇਰਾ ਖਿਆਲ ਹੈ ਵੀ ਚਾਰ ਤੋਂ ਉੱਤੇ ਟਾਈਮ ਟੱਪ ਗਏ। ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਥੋਂ ਕੈਂਸਲ ਕਰਾਉਣਾ ਚਾਹੁੰਦਾ ਸੀ, ਉਹ ਐ ਸਮਝਦਾ ਕਿ ਇਹ ਅਣਜਾਣ ਨੇ। ਮੈਂ ਕਹਿੰਦਾ ਉਹ ਅਫਸਰਸ਼ਾਹੀ ਦੀ ਉਨੇ ਚਿਰ ਦੀ ਨੌਕਰੀ ਨਹੀਂ ਜਿੱਦਣ ਦੇ ਅਸੀਂ ਲੜਨ ਲੱਗੇ ਹਾਂ। ਇੱਕ ਜਿਹੜਾ ਤੁਸੀਂ ਕਿਹਾ ਵੀ ਕਿੰਨੀਆਂ ਜਥੇਬੰਦੀਆਂ, ਕੋਈ ਜਥੇਬੰਦੀ ਬਾਹਰ ਰਹੀ ਹੀ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾ। ਮੈਂ ਸੈਂਤੀ ਜਥੇਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆ ਕੰਮ ਵੀ ਤਾਂ ਉੱਥੇ ਬੋਲ ਕੇ ਆਉਣਾ, ਸਾਰਾ ਕੁਝ ਹੋਣਾ, ਸਾਰੀਆਂ ਜਥੇਬੰਦੀਆਂ ਲੀਡਰ ਆਉਣਗੇ, ਸਾਰੀਆਂ ਜਥੇਬੰਦੀਆਂ ਵਰਕਰ ਆਉਣਗੇ। ਸਾਡਾ ਪ੍ਰੋਗਰਾਮ ਇਹ ਸੰਘਰਸ਼ ਓਨਾ ਚਿਰ ਜਾਰੀ ਰਹੂ, ਅਸੀਂ ਘਰੇ ਨਹੀਂ ਜਾਂਦੇ ਲੀਡਰ ਜਿੰਨਾ ਚਿਰ ਭਾਨਾ ਰਿਹਾ ਨਹੀਂ ਕੀਤਾ ਜਾਂ ਉਸ ਵਾਅਦਾ ਕਰਕੇ ਜਾਂਦੇ ਲੀਡਰ, ਅਸੀਂ ਘਰੇ ਨਹੀਂ ਜਾਵਾਂਗੇ ਜਿਵੇਂ ਦਿੱਲੀ ਤੋਂ ਨਹੀਂ ਆਈ ਸੀਗੀ, ਜਿੰਨਾ ਚਿਰ ਭਾਨਾ ਬਿਨਾਂ ਸ਼ਰਤ। ਅਸੀਂ ਕਿਉਂ ਅੱਜ ਇੱਥੇ ਇੰਨੇ ਅੜੇ ਆ?
ਲੱਖੇ ਨੇ ਉੱਥੇ ਕਿਹਾ ਵੀ ਬਿਨਾਂ ਸ਼ਰਤ ਤੋਂ ਰਿਹਾ ਕਰਾਵਾਂਗੇ। ਇਹਨਾਂ ਦੇ ਸਰੀਰ ਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਤੋਂ ਰਿਹਾ। ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜ਼ਮਾਨਤ, ਬਿਨਾਂ ਸ਼ਰਤ ਤੋਂ ਰਿਹਾ ਕਰਾ ਕੇ ਲਿਆਵਾਂਗੇ, ਕੋਈ ਚਿੰਤਾ ਨਾ ਕਰ। ਲੋਕਾਂ ਨੇ ਤਾੜੀਆਂ ਪਾਈਆਂ। ਤੇ ਜੇ ਹੁਣ ਅਸੀਂ ਜ਼ਮਾਨਤ ਕਰਾਵਾਂਗੇ, ਫਿਰ ਚਾਰ ਵਾਲ ਦਾੜ੍ਹੀ ਦੀ ਕਿਉਂ ਦਿਖਾਵਾਂਗੇ ਅਸੀਂ? ਮਤਲਬ ਜਾ ਕੇ ਬਿਲਕੁਲ ਨਹੀਂ।
ਸਹੀ ਗੱਲ ਹੈ।
ਕੋਈ ਪ੍ਰਸ਼ਾਸਨ ਕੁਛ ਕਰ ਲੇ, ਕਾਗਜ਼ੀ ਕਾਰਵਾਈ, ਸਾਨੂੰ ਨਹੀਂ ਪਤਾ ਉਹਦੇ ਬਾਰੇ, ਅਸੀਂ ਨਹੀਂ ਕੁਛ ਕਰਕੇ ਦੇਵਾਂਗੇ। ਹਾਂ, ਅਸੀਂ ਇੱਕ ਦਰਖਾਸਤ ਜ਼ਰੂਰ ਦੇਵਾਂਗੇ ਐਸਐਸਪੀ ਦਿੰਦੇ ਹੁੰਦੇ ਆ ਵੀ ਸਾਡੇ ਤੇ ਪਰਚੇ ਝੂਠੇ ਪਾਏ ਨੇ, ਉਹ ਅਸੀਂ ਜ਼ਰੂਰ ਦੇਵਾਂਗੇ ਵੀ ਸਾਡੇ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਝੂਠੇ ਪਰਚੇ ਹੋਏ ਨੇ। ਮੈਂ ਫੇਰ ਤੁਹਾਡੇ ਨਾਲ ਇਹੀ ਐਲਾਨ ਕਰਦਾ, ਜਿੰਨਾ ਚਿਰ ਭਾਨਾ ਬਾਹਰ ਨਹੀਂ ਆਉਂਦਾ, ਠੀਕ ਹੈ ਨਾ ਗੱਲ, ਓਨਾ ਚਿਰ ਬਿਲਕੁਲ ਸੰਘਰਸ਼ ਬੰਦ ਨਹੀਂ ਕਰਾਂਗੇ ਕਰਾਂਗੇ ਜਿੰਨਾ ਹਾਂ, ਜੇ ਉਹ ਰਿਹਾ ਕਰ ਦਿੰਦੇ ਨੇ, ਫਿਰ ਮੌਕੇ ਤੇ ਤੁਰੰਤ ਮੀਟਿੰਗ ਸੱਦ ਕੇ ਕੋਈ ਗੱਲ ਸੋਚੀ ਜਾ ਸਕਦੀ ਹੈ। ਫਿਰ ਵੀ ਸ਼ਾਇਦ ਸਾਨੂੰ ਪ੍ਰੋਗਰਾਮ ਉੱਥੋਂ ਜਗ੍ਹਾ ਬਦਲੀ ਜਾ ਸਕਦੀ ਹੈ। ਫਿਰ ਅਸੀਂ ਜੇਤੂ ਰੈਲੀ ਕਰ ਦਿੰਦੇ ਹਾਂ ਧੱਕ ਕੇ ਧੌਣ ਤੇ ਗੋਡਾ ਛਡਾਇਆ ਕਿ ਨਾ ਛਡਾਇਆ, ਫਿਰ ਅਸੀਂ ਇਹ ਵੀ ਕਹਿੰਦੇ ਹੁੰਦੇ ਆਂਗੇ ਬਈ ਇਹ ਤਾਂ ਹੀ ਇਹਨਾਂ ਨੂੰ ਗੱਲ ਚੁਭਦੀ ਹੈਗੀ। ਫਿਰ ਅਸੀਂ ਉਹ ਕਹਾਂਗੇ ਕਹਾਂਗੇ ਕਿ ਪਿੰਡ 'ਚ ਥੋੜਾ ਘਣਾ ਇਕੱਠ ਕਰ ਲਈਏ, ਕਿਤੇ ਕਰ ਲਈਏ, ਉਹ ਵੀ ਆਪ ਹੀ ਰਿਹਾ ਕਰਾ ਕੇ ਲੋਕਾਂ ਨੇ ਲੋਕਾਂ ਦੀ ਤਾਕਤ ਤੇ ਰਿਹਾ ਕਰਿਆ, ਲੀਡਰਾਂ ਤੱਕ ਸਿਆਣਪ ਰਾਹ ਦੇਣਾ ਲੜਨ ਦਾ ਵਾ। ਤਾਂ ਤੁਹਾਡੇ ਨਾਲ ਇਹੀ ਵਾਅਦਾ, ਜਿੰਨੇ ਚਿਰ ਰਿਹਾ ਨਹੀਂ ਹੁੰਦਾ ਘਰ ਨਹੀਂ ਜਾਵਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ।
ਆਇਓ ਤਿੰਨ ਤਰੀਕ ਨੂੰ ਦਸ ਵਜੇ ਭਗਵੰਤ ਮਾਨ ਦੇ ਘਰ ਦੇ ਅੱਗੇ, ਸੰਗਰੂਰ ਮੇਰਕਾ ਮਿਲਕ ਪਲਾਂਟ ਦੇ ਕੋਲੇ, ਡ੍ਰੀਮਲੈਂਡ ਕਲੋਨੀ, ਦਸ ਵਜੇ ਮਿਲਦੇ ਜੀ। ਉਹਦੇ ਤਕੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Subscribe to One India channel and never miss an update.